ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਡੂੜੀਆਂ, ਤਹਿਸੀਲ ਮੂਨਕ ਤੇ ਜ਼ਿਲ੍ਹਾ ਸੰਗਰੂਰ। ਜੇ ਗੱਲਬਾਤ ਕਰ ਲਈ ਨਾ, ਹਰਿਆਣੇ ਦੇ ਬਿਲਕੁਲ ਨੇੜ ਲੱਗਿਆ ਵੀਡੀਓ ਬਣਾਉਣ। ਇੱਕ ਤਾਂ ਆਹ ਝੋਟੀ ਦਿਖਾ ਦਾਂਗੇ, ਮੋਹਰਾ ਚ ਪੈਂਦੀ ਆ, ਤਿਆਰ ਦੁੱਧ ਵਾਲੀ, ਤੇ ਇੱਕ ਸੱਜਣੋ ਆਹ ਦਿਖਾ ਦਾਂਗੇ ਨੀਲੀ ਰਾਵੀ ਝੋਟੀ, ਕਿਉਂਕਿ ਅੱਖਾਂ 'ਚ ਇਹਦੇ ਜਵਾਬ ਹੈਗੇ ਨੇ। ਕੋਈ ਭਰਾ ਇਹਨੂੰ ਨੀਲੀ ਮੰਨ ਲਿਓ, ਗ੍ਰੇਡਡ ਮੰਨ ਲਿਓ। ਦੋ ਝੋਟੀਆਂ ਦਿਖਾ ਦਾਂਗੇ ਚੰਗੀ ਕੁਆਲਿਟੀ ਦੀਆਂ, ਚੰਗੇ ਦੁੱਧ ਵਾਲੀਆਂ। ਤੇ ਬਾਕੀ ਗੱਲਬਾਤ ਆ ਜਿਹੜੀ, ਗੱਲਬਾਤ ਬਾਈ ਨਾਲ ਕਰਾ ਦਾਂਗੇ। ਜਿਹੜਾ ਰੇਟ ਆ, ਰੇਟ ਵੀ ਸੱਜਣੋ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ। ਹੋਰ ਕੀ ਹਾਲ ਆ ਬਾਈ?
ਠੀਕ ਠਾਕ, ਵਧੀਆ ਗੁਰੀ ਬਾਈ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ ਬਾਈ।
ਨਾਮ ਤੇ ਨੰਬਰ ਬੋਲ ਦਿਓ ਜੀ।
ਬਾਈ ਨਾਮ ਮੇਰਾ ਅਮਨ ਆ, ਪਿੰਡ ਡੂੜੀਆਂ, ਤਹਿਸੀਲ ਮੂਨਕ ਮੂਨਕ, ਜ਼ਿਲ੍ਹਾ ਸੰਗਰੂਰ ਆ।
ਹਾਂਜੀ, ਜ਼ਿਲ੍ਹਾ ਸੰਗਰੂਰ, ਪਰ ਨੇੜੇ ਹਰਿਆਣਾ ਰਹਿ ਗਿਆ ਨਾ।
ਨੇੜੇ ਹਰਿਆਣਾ ਬਾਈ। ਜਾਖਲ ਆਪਣੇ ਜਾਖਲ ਆਪਣੇ ਤੋਂ ਪੰਦਰਾਂ ਕਿਲੋਮੀਟਰ ਹੈ, ਲਹਿਰਾ ਵੀ ਆਪਣੇ ਤੋਂ ਪੰਦਰਾਂ ਹੈ, ਪਾਤੜਾਂ ਵੀ ਆਪਣੇ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਹੈ।
ਕਿੰਨੀ ਕੁ ਦੂਰ ਹੋਊਗਾ ਉਰੋਂ? ਹਾਂਜੀ, ਠੀਕ ਆ ਗੱਲ,
ਤੇ ਆਪਣਾ ਬੰਗਾ ਸਾਰਾ ਹਰਿਆਣੇ ਦੇ ਨਾਲ ਲੱਗਵਾਂ ਏਰੀਆ ਆ ਗਿਆ ਆਪਣਾ ਨਾਲ ਟੱਚ ਜੇ, ਹਰਿਆਣੇ ਦੇ ਨਾਲ ਹੀ ਆ ਜਮਾ।
ਠੀਕ ਆ ਗੱਲ। ਤੇ ਜੇ ਕਹਿ ਲਈਏ ਵੀ ਬੋਲੀ ਆਪਣੀ ਤਕਰੀਬਨ ਇਹ ਪਿੰਡਾਂ ਦੀ ਹਰਿਆਣੇ ਨਾਲ ਮਿਲਦੀ ਜੁਲਦੀ ਆ।
ਹਾਂ ਬਾਈ, ਹਾਂ ਹਰਿਆਣੇ ਦੇ ਨਾਲ ਹੀ ਮਿਲਦੀ ਆਪਾਂ ਨੂੰ ਹਰਿਆਣੇ। ਹਾਂ ਹਾਂ ਆਪਾਂ ਨੂੰ ਬਾਈ ਬਾਂਗਰੂ ਹੀ ਕਹਿੰਦੇ ਨੇ ਬਾਹਰ ਤਾਂ ਨਾਲ ਜੇ ਆਪਾਂ ਵਗ ਜਾਈਏ ਕਿਸੇ ਪਾਸੇ।
ਠੀਕ ਹੈ ਗੱਲ।
ਹਾਂ, ਨੰਬਰ ਵੀਰੇ ਇਕਾਨਵੇਂ ਇੱਕ ਚੁਰੰਜਾ ਸਤਾਈ ਨੌ ਤਰਾਨਵੇਂ, ਸਤਾਈ ਨੌ ਤਰਾਨਵੇਂ।
ਆ ਨੰਬਰ ਬੋਲ ਦਿਓ ਜੀ। ਹਾਂਜੀ, ਇਕਾਨਵੇਂ ਇੱਕ ਚੁਰੰਜਾ ਸਤਾਈ ਨੌ ਤਰਾਨਵੇਂ। ਤੇ ਸ਼ੁਰੂਆਤ ਮੋਹਰਾ ਤੋਂ ਕਰ ਲਈਏ,
ਹਾਂ, ਮੂਰਾ ਤੋਂ ਹੀ ਕਰਾਂਗੇ ਬਾਈ।
ਹਰਿਆਣੇ ਦੀ ਆ।
ਹਾਂ ਬਾਈ, ਹਰਿਆਣੇ ਦੀ ਆ।
ਠੀਕ ਆ ਗੱਲ। ਸੂਆ ਕਿਹੜਾ ਸੂੰਦੀ ਆ ਬਾਈ?
ਸੂਆ ਬਾਈ ਇਹ ਦੂਜਾ ਸੂਆ ਸੂਈ ਹੋਈ ਹੈ ਝੋਟੀ।
ਠੀਕ ਆ, ਕਰੀ ਇੱਧਰਲੇ ਬੰਨੇ।
ਹਾਂ, ਇਹਨੂੰ ਬੁਰੀ ਵੀਹ ਦਿਨ ਹੋ ਗਏ ਬਾਈ ਸੂਈ ਨੂੰ।
ਠੀਕ ਆ ਜੀ।
ਹਾਂ, ਤਿਆਰ ਦੁੱਧ ਹੈ, ਪੰਦਰਾਂ ਲੀਟਰ ਦੁੱਧ ਤਿਆਰ ਹੈ ਬਾਈ। ਕੋਈ ਚੌਦਾਂ ਚੌਦਾਂ ਕਿਲੋਆਂ 'ਚ ਚੌਦਾਂ ਮੰਨ ਲਏ, ਲੀਟਰਾਂ 'ਚ ਪੰਦਰਾਂ ਹੈ।
ਸੂਆ ਬਾਈ ਕਹਿੰਦਾ, ਹਾਂਜੀ ਠੀਕ ਆ ਗੱਲ, ਤੋਰ ਖੋਲ ਕੇ।
ਹਾਂ, ਦੋ ਟਾਈਮ ਚੋਲੇ, ਤਿੰਨ ਟਾਈਮ ਚਵਾਈ ਕਰੇ।
ਠੀਕ ਆ ਜੀ।
ਹਾਂ, ਕੋਈ
ਸੂਆ ਬਾਈ ਕਹਿੰਦਾ ਦੂਜਾ ਸੂਈ ਹੋਈ ਆ, ਕੱਦ ਵਿੱਡ ਵੀ ਚੰਗਾ, ਲੰਬਾਈ ਵੀ ਚੰਗੀ ਆ, ਤੇ ਸਿੰਗ ਆ ਗਿਆ ਸੱਜਣੋਂ ਗੋਲ ਆ। ਤੇ ਬੱਚਾ ਕੀ ਆ ਗਿਆ ਨਾਲ ਦੇ?
ਬੱਚਾ ਬਾਈ ਕੱਟਾ ਪੂਰੀ।
ਆ ਨਾਲ ਆ ਗਿਆ ਸੱਜਣੋਂ ਮੇਲ ਕਾਫ, ਤੇ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਰੱਖਦੀ ਆ।
ਹਾਂ
ਇੱਥੇ ਤੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਪੰਦਰਾਂ ਤੋਂ ਵੀਹ ਦਿਨ ਦਾ ਸੂਆ ਤੇ ਪੰਦਰਾਂ ਲੀਟਰ ਹੀ ਦੁੱਧ ਬਾਈ ਕਹਿੰਦਾ ਇਹਦੇ ਕੋਲ ਹੈਗਾ ਇਸ ਟਾਈਮ ਤਿਆਰੀ ਦਾ, ਤਿਆਰ ਦੁੱਧ ਵਾਲੀ ਝੋਟੀ ਆ।
ਹਾਂ ਗੁਰੀ, ਦੋ ਟਾਈਮ ਤਿੰਨ ਟਾਈਮ ਆਪਾਂ ਚਵਾ ਕੇ ਦੇਵਾਂਗੇ, ਕੋਈ ਚੱਕਰ ਨਹੀਂ।
ਠੀਕ ਆ ਗੱਲ।
ਹਾਂ
ਹਾਂ, ਉਹ ਤਸੱਲੀ ਬਾਈ ਕਹਿੰਦਾ ਕਰਾ ਦਾਂਗੇ, ਡੰਗ ਦੋ ਡੰਗ ਚਾਰ ਡੰਗ।
ਹਾਂ, ਜਮਾ ਤਸੱਲੀ ਵਾਲੀ ਮੈਂ ਦੋ ਡੰਗ ਜੇ ਬੰਦੇ ਨੇ ਕਿਸੇ ਨੇ ਘਰੂ ਚੋਣੀ ਹੈ, ਸਮਝ ਲੈ ਹਜ਼ਾਰ ਦਾ ਦੁੱਧ ਹੈ ਡੇਲੀ ਦਾ।
ਠੀਕ ਆ ਗੱਲ।
ਹਾਂ, ਹਜ਼ਾਰ ਦਾ ਦੁੱਧ ਬੰਦਾ ਕਿੰਨੀ ਚੱਕ ਕੇ ਬਸ ਵਗ ਜੇ।
ਉਹ ਇਹ ਇੱਥੋਂ ਆਰਡਰ ਕੁਆਲਿਟੀ ਕਰ ਲਿਓ ਚੈੱਕ, ਥਣ ਦਾ ਸਾਈਜ਼ ਤੇ ਥਣਾਂ ਦਾ ਗੈਪ। ਮੇਨ ਗੱਲ ਆ ਜਿਹੜੀ ਲੇਵੇ ਦੀ ਬਿਲਕੁਲ ਸਾਫ਼ ਆ ਗਈ, ਤੇ ਬਾਡੀ ਦੀ ਬਣਤਰ ਵੀ ਬਹੁਤ ਕਮਾਲ ਦੀ ਰੱਖਦੀ ਆ। ਇਹਦੇ ਕੋਲੇ ਦੁੱਧ ਤਿਆਰੀ ਵਾਲਾ ਇੱਕ ਹੁੰਦਾ ਬਾਈ ਕਹਿਣ ਵਾਲਾ ਹਨਾ ਵੀ ਇੰਨਾ ਕਿ ਦੇ ਦੂਗੀ।
ਹਾਂ ਹਾਂ ਨਾ ਗੁਰੀ, ਤਿਆਰੀ ਵਾਲਾ ਬਈ ਜਮਾ ਹੈ ਨਾ।
ਠੀਕ ਆ ਗੱਲ,
ਹਾਂ, ਜਮਾ ਠੰਡੂ ਸੀਲ ਸਾਊ ਪੂਰੀ, ਕੋਈ ਉਹ ਨਹੀਂ ਹੈਗਾ ਝੋਟੀ 'ਚ ਕਿਸੇ ਰਾਹ ਦੇ ਵੀ ਕੋਈ ਨੁਕਸ ਨਹੀਂ ਹੈਗਾ।
ਠੀਕ ਆ ਗੱਲ,
ਆਪਾਂ ਦੇਣਦਾਰ ਦੋ ਟਾਈਮ ਚਵਾਈ ਕਰੇ, ਆਪਣੇ ਘਰੇ ਰੋਟੀ ਪਾਣੀ ਖਾਵੇ ਬੰਦਾ, ਕੋਈ ਆਪਾਂ ਨੂੰ ਚੱਕਰ ਨਹੀਂ ਹੈਗਾ।
ਠੀਕ ਆ ਗੱਲ, ਠੀਕ ਆ ਜੀ, ਠੀਕ ਆ ਜੀ। ਤਸੱਲੀ ਕਰੀ ਉਰਲੇ ਬੰਨੇ ਮਾੜੀ ਜੀ, ਇੱਧਰ ਨੂੰ ਕਰ ਦੇ। ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ, ਡੰਗ ਦੋ ਡੰਗ ਚਾਰ ਡੰਗ।
ਹਾਂ ਹਾਂ ਹਾਂ, ਦੋ ਤਿੰਨ ਟਾਈਮ ਚਵਾਈ ਕਰੇ, ਜੇ ਆਪਣੇ ਨੁਕਸ ਹੋਇਆ ਆਪਣੇ ਘਰੇ ਛੱਡ ਜੇ ਯਾਰ, ਆਪਣੀ ਕਿਹੜੀ ਕੋਈ ਚੱਕਰ ਨਹੀਂ।
ਠੀਕ ਆ ਗੱਲ।
ਹਾਂ ਬਾਈ,
ਲੀਟਰ ਬਾਈ ਕਹਿੰਦਾ ਪੰਦਰਾਂ ਭਰ ਦੂ, ਜੇ ਕੰਡਾ ਲਾਉਣਾ ਤਾਂ ਕਰ ਦੂਗੀ ਚੌਦਾਂ ਕਿਲੋ, ਤੇ ਬਾਕੀ ਅੱਗੇ ਕਹਿ ਲਈਏ ਤੁਹਾਡੀ ਕੇਅਰ ਤੇ ਡਿਪੈਂਡ ਆ, ਉਹ ਤੁਹਾਡੀ ਸੇਵਾ ਤੇ ਡਿਪੈਂਡ ਆ, ਹਨਾ?
ਹਾਂ ਬਾਈ।
ਵੀ ਤੁਸੀਂ ਇਹ ਤੋਂ ਸਤਾਰਾਂ ਲੈ ਲਓਗੇ, ਸੋਲਾਂ ਲੈ ਲਓਗੇ, ਜਾਂ ਤੁਹਾਡੇ ਕੋਲ ਆ ਕੇ ਬਾਈ ਤੁਸੀਂ ਘਟਾ ਵੀ ਸਕਦੇ ਹੋ, ਹਨਾ?
ਹਾਂ, ਇਹਨੂੰ ਕੋਈ ਖੁਰਲੀ ਦਾ ਚੱਕਰ ਨਹੀਂ ਬਾਈ, ਚਾਹੇ ਅਸੀਂ ਪੱਟੀ ਦੇ ਬੰਨ ਕੇ ਚੋਲੇ ਕੱਚੇ 'ਚ, ਕੋਈ ਚੱਕਰ ਨਹੀਂ ਹੈਗਾ।
ਠੀਕ ਆ ਗੱਲ।
ਹਾਂ।
ਚਾਹੇ ਬਾਹਰੇ ਖੜਾ ਕੇ ਚੋਲਾ।
ਹਾਂ, ਚਾਹੇ ਬਾੜੇ ਖੜਾ ਕੇ ਐਂ ਚੋਲੇ।
ਠੀਕ ਆ ਗੱਲ।
ਹਾਂ, ਕੋਈ ਲਾ ਲੈ ਖੁਰਲੀ ਤੇ ਪਹਾੜਾ ਲਾਉਣ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ।
ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦੇ ਬਾਈ ਕੁਰੀ ਮੁੱਲ ਦਾ ਚਾਹੇ ਇੱਕ ਸੱਠ ਕਰਾ ਲਿਆ, ਚਾਹੇ ਪਚਵੰਜਾ ਕਰਾ ਲਿਆ, ਡੇਢ ਲੱਖ ਦੀ ਝੋਟੀ ਦੇ ਦਾਂਗੇ।
ਹਾਂਜੀ। ਮਾਨਤਾਨ ਕੋਈ?
ਮਾਨਤਾਨ ਚਲੋ ਆਈ ਗਏ ਤਾਂ ਤਾਂ ਕਰਾਂਗੇ ਮਾਨਤਾਨ।
ਠੀਕ ਆ ਗੱਲ।
ਹਾਂ।
ਆ ਮਾਨਤਾਨ ਬਾਈ ਕਹਿੰਦਾ ਆਏਗਾ ਤਾਂ।
ਹਾਂ, ਕੋਈ ਨਾ ਬੰਦਾ ਫੋਨ ਕਰੇ, ਝੋਟੀ ਦੇ ਕੇ ਤੋਰਾਂਗੇ, ਇਹੀ ਗੱਲ ਨਹੀਂ ਹੈਗੀ।
ਹਾਂਜੀ, ਠੀਕ ਆ ਗੱਲ।
ਹਾਂ ਬਾਈ।
ਤੇ ਬਾਈ ਕਹਿੰਦਾ ਵੀ ਆਏ ਗਏ ਸੱਜਣ ਦਾ ਜਿਹੜਾ ਮਾਨਤਾਨ ਆ, ਮਾਨਤਾਨ ਕਰ ਦਾਂਗੇ। ਚਬਾਈ ਦੀ ਕਿਵੇਂ ਆ ਬਾਈ ਇਹ?
ਚਵਾਈ ਦੀ ਬਾਈ ਬਸ ਐ ਸਮਝ ਲੈ ਬਾਈ ਬੰਦਾ ਬੈਠਿਆ ਤੇ ਉੱਠਿਆ।
ਹੈਂ, ਪੋਲੀ ਜਮਾ, ਅਣਜਾਣ ਬੰਦਾ ਵੀ ਚੋਦੂ।
ਹਾਂ, ਜਮਾ ਪੋਲੀ ਰੂ ਵਰਗੀ ਚਵਾਈ ਹੈ। ਅਣਜਾਣ ਬੰਦਾ ਬਾਈ ਐ ਜਮਾ ਬੱਚਾ ਲਾ ਕੇ ਆਪਾਂ ਧਾਰਾ ਮਾਰ ਕੇ ਦਿਖਾ ਦਾਂਗੇ।
ਠੀਕ ਆ ਗੱਲ।
ਹਾਂ।
ਆ ਉਹ ਸੱਜਣੋਂ ਕਲਿੱਪ ਐਂਡ ਤੇ ਐਡ ਕਰ ਦੂੰਗਾ ਮੈਂ, ਚਵਾਈ ਵੀ ਚੈੱਕ ਕਰ ਸਕਦੇ ਹੋ। ਤੇ ਬਾਕੀ ਬਾਈ ਕਹਿੰਦਾ ਡੇਢ ਲੱਖ ਚੋਂ ਮਾਨਤਾਨ ਜਾਂ ਆਏ ਗਏ ਸੱਜਣ ਦਾ ਕਰ ਦਾਂਗੇ। ਝੋਟੀ ਕੁਆਲਿਟੀ ਵਾਲੀ ਆ, ਕੱਦ ਵੀ ਚੰਗਾ, ਵਜਨ ਵੀ ਚੰਗਾ, ਤੇ ਮੇਨ ਗੱਲ ਜਿਹੜੀ ਲੰਬਾਈ ਵੀ ਝੋਟੀ ਦੀ ਫੁੱਲ ਆ ਗਈ। ਤੇ ਇੱਕ ਤੁਹਾਨੂੰ ਦਿਖਾ ਦਿੰਦਾ ਨੀਲੀ ਟੱਚ, ਉਹਨੂੰ ਤੁਸੀਂ ਪਿਓਰ ਨੀਲੀ ਮੰਨ ਲਿਓ, ਗ੍ਰੇਡਡ ਮੰਨ ਲਿਓ। ਇਹ ਲੰਬੀ ਲੰਬੀ ਵਾਲੀ ਆ ਨਾ, ਇਹ ਲੰਬੀ ਲੰਬੀ ਵਾਲੀ ਆ।
ਹਾਂ ਬਾਈ।
ਤੇ ਬਾਕੀ ਇੱਥੇ ਤੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਤੇ ਨਸਾਂ ਨੁਸਾਂ ਲੇਵੇ ਤੇ ਬਹੁਤ ਸ਼ਾਨਦਾਰ ਰੱਖਦੀ ਆ।
ਬਾਈ ਇਹ ਬਾਈ ਲਾ ਲੈ ਜੀ ਤੋਂ ਲਿਆਏ ਆ ਬਾਈ, ਉਹਦੇ ਕਹਿਣ ਮੁਤਾਬਕ ਤੀਜਾ ਕੋਈ ਚੌਥਾ ਮੰਨ ਲੇ, ਚਾਹੇ ਤੀਜਾ ਮੰਨ ਲੇ, ਉਹ ਅਗਲੇ ਦੇ ਲਾ ਲੇ ਉੱਤੇ ਪੈਂਦਾ, ਆਪਣੇ ਕਹਿਣ ਨਾਲ ਤਾਂ ਕੁਝ ਨਹੀਂ ਬਣਦਾ ਹੈਗਾ ਦੇਖੋ।
ਇਹ ਕਿਹੜਾ ਸੂਆ ਸੂਈ ਆ ਬਾਈ? ਠੀਕ ਆ ਗੱਲ, ਠੀਕ ਆ ਗੱਲ।
ਹਾਂ, ਬੱਚਾ ਬਾਈ ਕੱਟਾ ਆ ਗਿਆ ਇਹਦੇ ਵੀ ਨਾਲ ਹੀ।
ਤੇ ਬੱਚਾ ਕੀ ਆ ਗਿਆ ਨਾਲ? ਆ ਨਾਲ ਇਹਦੇ ਆ ਗਿਆ ਕੱਟਾ, ਪਰ ਬੱਚਾ ਸੋਹਣਾ ਪਾਊਗੀ ਹਨਾ, ਜਿਵੇਂ ਕਿਸੇ ਸੱਜਣ ਨੇ ਕਹਿ ਲਿਆ ਨੀਲੀ ਦੇ ਬੱਚੇ ਲੈਣੇ ਆ।
ਹਾਂ ਬਾਈ, ਬੱਚਾ ਤਾਂ ਨੀਲੀ ਰਾਵੀ ਦਾ, ਪਿਓਰ ਨੀਲੀ ਰਾਵੀ ਦਾ ਹੀ ਪਾਰ ਗਿਆ ਬੱਚਾ ਤਾਂ ਬਾਈ ਇਹਨੇ।
ਆ ਤੋਰ ਖੋਲ ਕੇ ਬਾਈ, ਆ ਲੰਬੀ ਲੰਬੀ ਆ ਗਈ ਫੁੱਲ।
ਲੈ।
ਤੇ ਬਾਕੀ ਇੱਥੇ ਤੋਂ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਕਿੰਨੇ ਦਿਨ ਦਾ ਸੂਆ ਹੋ ਗਿਆ ਬਾਈ ਦਾ?
ਸੂਆ ਬਾਈ ਹੋ ਗਿਆ ਗੁਰੀ ਇਹਦਾ ਆਪਣਾ ਨੌ ਦਿਨ ਦਾ, ਅੱਠ ਨੌ ਦਿਨ ਦਾ ਲਾ ਲੈ।
ਅੱਠ ਨੌ ਦਿਨ ਦੀ ਸੂਈ ਕੋਲੇ ਕਿੰਨਾ ਹਾਜ਼ਰ ਹੋਊਗਾ ਅੱਜ?
ਇਹਦੇ ਥੱਲੇ ਬਾਈ ਗਿਆਰਾਂ ਲੀਟਰ ਦੁੱਧ ਤਿਆਰ ਹੈ।
ਠੀਕ ਆ,
ਹਾਂ, ਕਿਲੋਆਂ 'ਚ ਕੋਈ ਦਸ ਮੰਨ ਲੇ।
ਗਿਆਰਾਂ ਲੀਟਰ ਬਾਈ ਕਹਿੰਦਾ ਹਾਜ਼ਰ ਆ। ਕਈ ਭਰਾ ਯਾਰ ਕਹਿੰਦੇ ਨੇ ਤੇਰਾਂ ਚੌਦਾਂ ਕਰ ਗਈ ਛੇ ਸੱਤ ਦਿਨਾਂ 'ਚ ਹੀ।
ਨਾ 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 ਬਾਈ, ਉਹ ਝੂਠ ਚਾਹੇ ਕੁਛ ਮਰਜ਼ੀ ਬੁਲਾ ਲੈ, ਤਾਂ ਮੈਂ ਕਹਿ ਦੂੰਗਾ ਬਾਈ ਝੱਗਾਂ 'ਚ ਠਾਲ ਕੇ ਤਾਂ ਹੈ ਉਹ ਲਾ ਕੇ ਫਿਰ ਆਪਣੇ ਤੋਂ ਉਹ ਕੰਮ ਨਹੀਂ ਹੁੰਦਾ।
ਠੀਕ ਆ ਗੱਲ,
ਆਪਾਂ ਟਾਈਮ ਟੂ ਟਾਈਮ ਛੇ ਟੂ ਛੇ ਅਗਲੇ ਨੂੰ ਚਵਾਈ ਕਰਾਵਾਂਗੇ।
ਠੀਕ ਆ ਜੀ।
ਹਾਂ।
ਉਹ ਬਾਈ ਕਹਿੰਦਾ ਟਾਈਮ ਟੂ ਟਾਈਮ ਤਾਂ ਚਵਾਈ ਕਰਾ ਦਾਂਗੇ। ਬਾਕੀ ਇੱਥੇ ਤੋਂ ਨਾ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਅੱਗੇ ਪਿੱਛੇ ਦਾ ਲੇਵਾ ਰੱਖਦੀ ਆ। ਵੀ ਜਿਹੜੇ ਭਰਾ ਕਹਿੰਦੇ ਨੇ ਛੇਵੇਂ ਸੱਤਵੇਂ ਦਿਨ ਕਰ ਗਈ, ਤੇਰਾਂ ਚੌਦਾਂ ਤਾਂ ਨਹੀਂ ਕਰਦੀ ਕੋਈ।
ਨਾ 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 ਬਾਈ, ਉਹ ਤਾਂ ਲਾ ਲੈ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ।
ਠੀਕ ਹੈ, ਠੀਕ ਆ ਗੱਲ,
ਐ ਮੱਝਾਂ ਹੀ ਰੱਖਦੇ ਆ ਆਪਾਂ, ਕਿਹੜਾ ਕੋਈ ਐ ਤਾਂ ਹੈ ਨਹੀਂ ਵੀ ਬੱਕਰੀਆਂ ਰੱਖਦੇ ਆ ਐ।
ਠੀਕ ਆ ਗੱਲ।
ਹਾਂ,
ਤੇ ਬਾਕੀ ਕਿੰਨਾ ਦੁੱਧ ਦੱਸਿਆ ਪੀਕ ਲੈਵਲ ਤੇ ਇਹਦਾ?
ਦੁੱਧ ਬਾਈ ਇਹਦਾ ਮਾਲਕਾਂ ਦੇ ਦੱਸਣ ਮੁਤਾਬਕ ਕਹਿੰਦਾ ਬਈ ਪੰਦਰਾਂ ਲੀਟਰ ਦੁੱਧ ਦਿੱਤਾ ਪਿਛਲੇ ਸਾਲ ਇਹਨੇ।
ਹਾਂਜੀ, ਠੀਕ ਆ ਗੱਲ, ਠੀਕ ਆ ਗੱਲ,
ਹਾਂ, ਦੂਜੇ ਸੂਏ। ਤੀਜੇ ਸੂਏ ਅਨੁਮਾਨ ਹੈ ਵੀ ਸੋਲਾਂ ਲੀਟਰ ਤਾਂ ਦੇਊਗੀ ਲਾ ਲੈ।
ਠੀਕ ਆ ਗੱਲ।
ਹਾਂ ਬਾਈ।
ਇਹ ਇੱਥੇ ਤੋਂ ਚੈੱਕ ਕਰ ਸਕਦੇ ਹੋ, ਥਣ ਰੱਖਦੀ ਆ ਹੱਥੀ ਚਬਾਈ ਵਾਲਾ, ਕੋਈ ਲੰਬਾ ਨਹੀਂ ਰੱਖਦੀ। ਚਬਾਈ ਦੀ ਕਿਵੇਂ ਬਾਈ ਇਹ?
ਚਵਾਈ ਦੀ ਬਈ ਐਨ ਸੌ ਪਰਸੈਂਟ ਜਮਾ। ਹਾਂ, ਜਮਾ ਪੋਲੀ ਬਾਈ।
ਪੋਲੀ ਕਰੀ ਉਰਲੇ ਬੰਨੇ ਮਾੜੀ ਜੀ।
ਤੇ ਬਾਕੀ ਆਰਡਰ ਕੁਆਲਿਟੀ ਕਰਾ ਦੇਣਾ ਚੈੱਕ। ਲੰਬੀ ਫੁੱਲ ਆ, ਕੱਦ ਚੰਗਾ, ਤੇ ਉੱਤੋਂ ਜੇ ਗੱਲ ਕਰ ਲਈ ਨਾ ਸੱਜਣੋ, ਜਿੱਦਾਂ ਦਾ ਲੇਵਾ ਉਦਾਂ ਦੀ ਇਹ ਝੋਟੀ ਦੀ ਚੜਾਈ ਆ, ਇਹ ਇੱਥੋਂ ਕਰ ਸਕਦੇ ਹੋ ਚੈੱਕ। ਦੁੱਧ ਬਾਈ ਕਹਿੰਦਾ ਚੰਗਾ ਪਾ ਦੂ, ਮਾਲਕਾਂ ਦੇ ਕਹਿਣ ਮੁਤਾਬਕ ਇਹਦਾ ਮਾਲਕਾਂ ਨੇ ਦੱਸਿਆ ਹੋਇਆ ਪੰਦਰਾਂ ਲੀਟਰ।
ਕੱਦ ਦੇਖ ਬਾਈ ਗੁਰੀ, ਕੱਦ ਟਾਵੇਂ ਟਾਵੇਂ ਮਿਲਦੇ ਡੰਗਰ ਦਾ ਕੱਦ ਐਡਾ ਹੈ।
ਠੀਕ ਹੈ ਗੱਲ, ਇਹ ਇੱਥੋਂ ਕਰ ਲਿਓ ਚੈੱਕ। ਕੱਦ ਕਾਠ ਵੀ ਸੋਹਣਾ, ਚੜਾਈ ਵੀ ਸੋਹਣੀ ਆ, ਜਿੱਦਾਂ ਦੀ ਬਾਡੀ ਦੀ ਚੜਾਈ ਆ ਉੱਤੋਂ ਉਦਾਂ ਦੀ ਕਹਿ ਸਕਦੇ ਆ ਆਰਡਰ ਦੀ ਕੁਆਲਿਟੀ ਆ ਗਈ, ਓਨੀ ਚੜਾਈ ਵਾਲਾ ਆ ਗਿਆ।
ਹਾਂ
ਤੇ ਇਹਦੇ ਕਿੰਨੇ ਪੈਸੇ ਲੈ ਲਾਂਗੇ ਬਾਈ?
ਬਈ ਗੁਰੀ, ਕਰਾਉਣ ਨੂੰ ਤਾਂ ਚਾਹੇ ਇਹਦਾ ਵੀ ਉਹੀ ਟਪਾਰ ਮਾਰਾ, ਚਾਹੇ ਸੱਤਰ ਕਰ ਲਈਏ ਚਾਹੇ ਇੱਕ ਸੱਠ ਕਰ ਲਈਏ, ਡੇਢ ਲੱਖ ਦੀ ਇਹ ਦੇ ਦਾਂਗੇ ਬਾਈ।
ਠੀਕ ਹੈ ਗੱਲ, ਡੇਢ ਦੀ ਇਹ ਦੇ ਦਾਂਗੇ। ਜੇ ਕਿਸੇ ਨੇ ਜੋੜਾ ਲੈਣਾ ਹੋਇਆ,
ਹਾਂ, ਡੇਢ ਦੀ ਇਹ ਦੇ ਦਾਂਗੇ। ਜੇ ਜੋੜਾ ਲੈਣਾ ਹੋਇਆ ਬਾਈ, ਉਸ ਹਿਸਾਬ ਨਾਲ ਮਾਨਤਾਨ ਕਰ ਦਾਂਗੇ, ਕੋਈ ਚੱਕਰ ਨਹੀਂ।
ਜੋੜੇ ਦਾ ਤਿੰਨ ਬਣ ਗਿਆ ਜਮੀ।
ਹਾਂ, ਜੇ ਬੰਦਾ ਕਿਰਾਏ ਦੇ ਕਹਿੰਦਾ ਹੋਇਆ, ਆਪਾਂ ਦੋ ਸੌ ਕਿਲੋਮੀਟਰ ਤੱਕ ਲਾ ਲਿਆ, ਪਹੁੰਚ ਫਰੀ ਕਰ ਦਾਂਗੇ ਤਿੰਨ ਲੱਖ ਚ।
ਕਿੰਨੇ ਦੇ ਤੂੰ ਐਂ ਮਾਨਤਾਨ ਕਰਦੇ ਯਾਰ ਜੋੜੇ ਚੋਂ ਜਮੀ,
ਗੁਰੀ ਜੋੜੇ ਚੋਂ ਪੰਜ ਹਜ਼ਾਰ ਰੁਪਇਆ ਛੱਡ ਦਾਂਗੇ।
ਹੈਂ ਦੋ ਨੱਬੇ ਦਾ ਹੋ ਜੂ, ਹੈਂ ਦੋ ਨੱਬੇ ਦਾ ਹੋ ਜੂ, ਦਸ ਛੱਡ ਦਾਂਗੇ ਜੋੜੇ ਚੋਂ।
ਚੱਲ ਤੇਰੇ ਕਹਿਣ ਤੇ ਯਾਰ, ਤੇਰੇ ਮੋੜਦੇ ਨਹੀਂ ਹੈਗੇ। ਹਾਂ ਹਾਂ ਬਾਈ, ਹਾਂ ਹਾਂ ਹਾਂ, ਕੋਈ ਚੱਕਰ ਨਹੀਂ ਗੁਰੀ।
ਲੈ ਸੱਜਣੋ, ਮਾਫੀ ਜੋੜੇ ਚੋਂ ਦਸ ਹਜ਼ਾਰ ਦੀ ਕਰਾਤੀ, ਹੁਣ ਜ਼ਿਆਦੇ ਬਾਈ ਨੂੰ ਤੰਗ ਨਾ ਕਰਿਓ। ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਥਣਾ ਦਾ ਗੈਪ ਤੇ ਨਸਾਂ ਨੁਸਾਂ ਆ ਗਈਆਂ ਸੱਜਣੋ ਫੁੱਲ, ਇੱਥੋਂ ਕਰ ਲਓ ਚੈੱਕ। ਬਹੁਤ ਸੋਹਣਾ ਗੈਪ ਰੱਖਦੀ ਆ। ਨਾਲ ਆ ਗਿਆ ਮੇਲ ਕਾਫ। ਤੇ ਜਿਹੜੀ ਦੁੱਧ ਦੀ ਰਿਪੋਰਟ ਆ, ਦੁੱਧ ਦੀ ਰਿਪੋਰਟ ਬਾਈ ਕਹਿੰਦਾ ਚੰਗੀ ਆ। ਕਿਹੜਾ ਹੋਰ ਤੋਰ ਬਾਈ ਖੋਲ ਕੇ ਇੱਕ ਵਾਰੀ ਤੁਹਾਨੂੰ ਤੋਰ ਕੇ ਫੇਰ ਦਿਖਾਉਂਦੇ।
ਤੋ
ਲੰਬੀ ਆ ਗਈ ਫੁੱਲ ਤੇ ਮੱਝ ਦੋਹਾਂ ਚੋਂ ਇਹ ਮੰਨ ਲਓ ਵੀ ਛੋਟੇ ਹਾਥੀ 'ਚ ਚੜਨ ਵਾਲੀ ਨਹੀਂ ਹੈਗੀ ਕੋਈ ਵੀ।
ਨਾ ਬਾਈ, ਕੱਲੀ ਹੀ ਆਊਗੀ ਛੋਟੇ ਹਾਥੀ 'ਚ ਪਰ ਵਿੱਚੋਂ ਐ ਨਹੀਂ ਮੁੜਦੀ, ਬੈਂਕ ਤਾਰਨੀ ਪਊਗੀ ਛੋਟੇ ਹਾਥੀ 'ਚ ਤਾਂ।
ਹਾਂ ਵੱਡੀਆਂ ਹਾਂ ਵੱਡੀਆਂ ਮੱਝਾਂ ਨੇ। ਤੇ ਬਾਕੀ ਮੇਨ ਗੱਲ ਹੁੰਦੀ ਆ ਆਰਡਰ ਕੁਆਲਿਟੀ ਦੀ, ਇੱਥੇ ਤੋਂ ਚੈੱਕ ਕਰ ਸਕਦੇ ਹੋ। ਬਾਡੀ ਦੀ ਬਣਤਰ ਬਹੁਤ ਕਮਾਲ ਦੀ ਰੱਖਦੀ ਆ। ਨੀਲੀ ਦੇ ਬੱਚੇ ਬਹੁਤ ਸ਼ਾਨਦਾਰ ਬੱਚੇ ਪਾ ਦੂ ਨੀਲੀ ਰਾਵੀ ਦੇ। ਅਲੇ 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 ਆ, ਥੋੜਾ ਜਿਹਾ ਆਪਣੇ ਵਾਲੇ ਸਮਾਨ ਤੋਂ ਜ਼ਰੂਰ ਡਰ ਜਾਂਦੀ ਆ।
ਬੱਚਾ ਵਾ ਕਰਦੀ ਹੈ ਨਾ।
ਫੁੱਲ ਲੰਬੀ ਤੇ ਜਿੱਦਾਂ ਦਾ ਜਿੱਦਾਂ ਦੀ ਚੜਾਈ ਉੱਤਿਓਂ ਉਦਾਂ ਦੀ ਲੇਵੇ ਦੀ ਚੜਾਈ ਆ ਗਈ ਥੱਲਿਓਂ। ਇਹ ਇੱਥੋਂ ਕਰ ਸਕਦੇ ਹੋ ਚੈੱਕ। ਇਹ ਬਾਈ ਕਹਿੰਦਾ ਜੇ ਜੋੜਾ ਲੈਣਾ ਕਿਸੇ ਸੱਜਣ ਨੇ, ਜੋੜੇ ਚੋਂ ਰੁਪਿਆ ਦਸ ਹਜ਼ਾਰ ਮਾਫੀ ਕਰਾਤੀ ਤੁਹਾਨੂੰ। ਇੱਕ ਤਾਂ ਆ ਗਈ ਤੇ ਇੱਕ ਆ ਗਈ ਆ ਝੋਟੀ।
ਹਾਂ, ਦੋ ਨੱਬੇ ਦਾ ਜੋੜਾ ਦੇ ਦਾਂਗੇ ਬਾਈ।
ਇਹਦੇ ਕੋਲ ਤਿਆਰ ਦੁੱਧ ਆ ਪੰਦਰਾਂ ਲੀਟਰ ਚੌਦਾਂ ਕਿੱਲੋ, ਇਹਦੇ ਕੋਲੇ ਗਿਆਰਾਂ ਲੀਟਰ ਦਸ ਕਿੱਲੋ, ਕਿਉਂਕਿ ਕੱਚੀ ਸੂਈ ਹੋਈ ਆ। ਸੋਲਾਂ ਕੁ ਲੀਟਰ ਬਾਈ ਕਹਿੰਦਾ ਇਹ ਕਰ ਦੂਗੀ।
ਹਾਂ ਬਾਈ, ਜੇ ਇਹਨੇ ਸੋਲਾਂ ਲੀਟਰ ਦਿੱਤਾ ਫਿਰ ਦੇਊਗੀ ਗਾਣਾ ਹੈ।
ਠੀਕ ਹੈ ਗੱਲ।
ਹਾਂ, ਬਾਕੀ ਆਪਦੀ ਸੇਵਾ ਡਿਪੈਂਡ ਹੈ ਬਾਈ।
ਲੈ ਚਵਾਈ ਦੇ, ਹਾਂਜੀ
ਜੇ ਅਗਲਾ ਉਹੀ ਸੁੱਕੇ ਹਰੇ ਤੇ ਹੀ ਰੱਖੀ ਗਿਆ, ਫਿਰ ਕਹੂਗਾ ਵੀ ਮੈਂ ਸੋਲਾਂ ਲੀਟਰ ਲਵਾਂ, ਉਹ ਗੱਲ ਤਾਂ ਬਣਨੀ ਨਹੀਂ ਹੈਗੀ।
ਠੀਕ ਹੈ ਗੱਲ ਆ, ਉਹ ਉਹ ਸੇਵਾ ਤਾਂ ਕਰੂਗੀ।
ਹਾਂ, ਜਿਹੋ ਜਿਹਾ ਪਾਵਾਂਗੇ ਉਹੋ ਜਿਹਾ ਹੀ ਕੱਢਾਂਗੇ ਹੈ।
ਠੀਕ ਹੈ ਗੱਲ। ਲੈ ਚਵਾਈ ਦਿਖਾ ਦਈਏ ਬੱਚੇ ਲਾ ਕੇ ਇਹਨਾਂ ਦੀ।
ਹਾਂ ਹਾਂ ਬਾਈ, ਚਵਾਈ ਦਿਖਾ ਦਿੰਦੇ ਆ।
ਆ ਬੱਚੇ ਲਾ ਦੇ ਦੋਨਾਂ ਨੂੰ, ਚਵਾਈ ਕਰਾ ਦੇਣਾ ਚੈੱਕ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਊਗਾ। ਲੈ ਸੱਜਣੋ, ਚਵਾਈ ਕਰ ਸਕਦੇ ਹੋ ਚੈੱਕ। ਚਵਾਈ ਫੁੱਲ ਫੋਕੀ ਤੇ ਮੋਟੀ ਆ ਗਈ ਜਮਾ ਐਨ ਬਾਦੀ
ਜਮਾ ਬਾਈ, ਐ ਲਾਲੇ ਥਾਣਾ ਛੱਡੇ ਤੋਂ ਐ ਨਹੀਂ ਹੈਗਾ ਮੈਂ ਬੰਬੀ ਧਾਰ ਹੈ ਜਮਾ।
ਆਸਲ ਚਵਾਈ ਆ, ਜਿਹਨੂੰ ਆਪਾਂ ਕਹਿ ਦਈਏ ਵੀ ਜਮਾ ਸਿਰਾ ਹੀ ਆ ਕੰਮ ਆ, ਪੂਰੀ ਪੋਲੀ ਚਵਾਈ ਦੀ ਆ ਗਈ।
ਆ ਦੇਖ ਦੇਖਦੇ ਮੈਂ ਚੁੰਦਾ। ਹੂੰ
ਤੇ ਨੰਬਰ ਬੋਲੀ ਤੇਰਾ ਬਾਈ।
ਨੰਬਰ ਬਾਈ ਇਕਾਨਵੇਂ ਇੱਕ ਚੁਰੰਜਾ ਸਤਾਈ ਨੌ ਤਰਾਨਵੇਂ,
ਇਕਾਨਵੇਂ ਇੱਕ ਚੁਰੰਜਾ ਸਤਾਈ ਨੌ ਨੌ ਤਰਾਨਵੇਂ,
ਸਤਾਈ ਨੌ ਤਰਾਨਵੇਂ। ਹਾਂ ਬਾਈ।
ਸਤਾਈ ਨੌ ਤਰਾਨਵੇਂ ਬਾਈ ਦਾ ਨੰਬਰ ਆ। ਪਿੰਡ ਆ ਗਿਆ ਡੂੜੀਆਂ, ਤਹਿਸੀਲ ਮੂਨਕ ਤੇ ਜ਼ਿਲ੍ਹਾ ਸੰਗਰੂਰ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।